ਇਸ ਵੇਲੇ ਦੀ ਅਹਿਮ ਖਬਰ, Malerkotla ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਜੀ ਹਾਂ, ਬਲੈਰੋ ਪਿਕਅਪ ਗੱਡੀ ਦੀ ਦੂਜੀ ਗੱਡੀ ਦੇ ਨਾਲ ਟੱਕਰ ਹੋਈ ਹੈ, ਜਿਸ ਤੋਂ ਬਾਅਦ ਬਲੈਰੋ ਪਿਕਅਪ ਗੱਡੀ ਦੇ ਵਿੱਚ ਜੋ ਸਵਾਰੀਆਂ ਸਨ ਉਹਨਾਂ ਨੂੰ ਸੱਟਾਂ ਲੱਗੀਆਂ ਨੇ। ਫਿਲਹਾਲ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ। ਤਾਂ ਰਾਜਸਥਾਨ ਤੋਂ Malerkotla ਪੀਰ ਬਾਬਾ ਹੈਦਰ ਸ਼ਾਹ ਦੀ ਦਰਗਾਹ ਤੇ ਮੱਥਾ ਟੇਕਣ ਦੇ ਲਈ ਇਹ ਲੋਕ ਆਏ ਸਨ। ਬਲੈਰੋ ਗੱਡੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 21 ਸਵਾਰੀਆਂ ਸਵਾਰ ਸਨ, ਤਾਂ ਬਲੈਰੋ ਪਿਕਅਪ ਗੱਡੀ ਦੀ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ 20 ਦੇ ਕਰੀਬ ਲੋਕਾਂ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ। ਫਿਲਹਾਲ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ Malerkotla ਧੂਰੀ ਰੋਡ ਤੇ ਵਾਪਰਿਆ ਹੈ, ਜਿੱਥੇ ਗੱਡੀਆਂ ਦੇ ਪਰਖੱਚੇ ਉੱਡ ਗਏ ਨੇ। ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਕਿ Malerkotla ਵਿਖੇ ਪੀਰ ਬਾਬਾ ਹੈਦਰ ਸ਼ਾਹ ਦਰਗਾਹ ਦੀ ਸੰਗਤ ਨੂੰ ਇਹ ਗੱਡੀ ਲੈ ਕੇ ਆ ਰਹੀ ਸੀ, ਦੂਜੀ ਗੱਡੀ ਜਲੰਧਰ ਤੋਂ ਆ ਰਹੀ ਸੀ, ਜਿਨ੍ਹਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਇੰਨਾ ਹੀ ਨਹੀਂ, ਕੁਝ ਸਵਾਰੀਆਂ ਗੱਡੀ ਦੇ ਉੱਪਰ ਵੀ ਬੈਠੀਆਂ ਹੋਈਆਂ ਸਨ ਤੇ ਐਕਸੀਡੈਂਟ ਇੰਨਾ ਭਿਆਨਕ ਸੀ ਕਿ ਲੋਕ ਦੂਰ ਦੂਰ ਤੱਕ ਡਿੱਗ ਜਾਂਦੇ ਨੇ, ਉਹਨਾਂ ਨੂੰ ਸੱਟਾਂ ਲੱਗ ਜਾਂਦੀਆਂ ਨੇ। ਇੱਥੋਂ ਤੱਕ ਕਿ ਦੂਜੀ ਗੱਡੀ ਦੇ ਟਾਇਰ ਤੱਕ ਵੱਖ ਹੋ ਜਾਂਦੇ ਨੇ ਗੱਡੀ ਤੋਂ, ਇੱਥੋਂ ਤੱਕ ਕਿ ਦੂਜੀ ਗੱਡੀ ਦੇ ਟਾਇਰ ਤੱਕ ਨਿਕਲ ਜਾਂਦੇ ਨੇ, ਜਿਸ ਤੋਂ ਬਾਅਦ ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ ਹੈ। ਜ਼ਖਮੀਆਂ ਨੂੰ ਸਰਕਾਰੀ ਹਸਪਤਾਲ Malerkotla ਵਿੱਚ ਭਰਤੀ ਕਰਾਇਆ ਜਾਂਦਾ ਹੈ। ਤਾਂ ਪੁਲਿਸ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਜ਼ਖਮੀਆਂ ਦਾ ਇਲਾਜ ਚੱਲ ਰਿਹਾ, ਪਰ ਹਾਦਸਾ ਬੇਹੱਦ ਭਿਆਨਕ ਦੱਸਿਆ ਜਾ ਰਿਹਾ ਹੈ।
ਇਸ ਤਰ੍ਹਾਂ ਅੱਜ ਕੋਈ ਸਮਾਂ ਸਵੇਰੇ 10 ਕੁ ਵਜੇ ਦੇ ਕਰੀਬ ਸਾਨੂੰ ਇੱਕ SOS ਕਾਲ ਆਈ ਸੀਗੀ ਕਿਸੇ ਰਾਹਗੀਰ ਦੀ ਕਿ ਇੱਕ ਸੰਗਾਲਾ ਬੱਸ ਸਟੈਂਡ ਦੇ ਉੱਤੇ ਕੋਈ ਪਿਕਅਪ ਵੈਨ ਦਾ ਐਕਸੀਡੈਂਟ ਹੋਇਆ। ਅਸੀਂ ਤੁਰੰਤ ਆਪਣੀਆਂ ਜਿਹੜੀਆਂ ਐਂਬੂਲੈਂਸ ਜਿਹੜੀਆਂ ਨੇ ਉੱਥੇ ਰਵਾਨਾ ਕੀਤੀਆਂ। 108 ਨੇ ਵੀ ਹੈਲਪ ਕੀਤੀ ਤੇ ਸੜਕ ਸੁਰੱਖਿਆ ਦਸਤਾ ਵੀ। ਤਕਰੀਬਨ ਸਮਾਂ 10:15 ਦੇ ਕਰੀਬ ਪਹਿਲੀ ਗੱਡੀ ਸਾਡੇ ਕੋਲ ਜਿਹੜੀ ਆ ਉਹ ਪੇਸ਼ੈਂਟ ਲੈ ਕੇ ਆਉਣੀ ਸ਼ੁਰੂ ਹੋਈ ਤੇ 15-20 ਮਿੰਟ ਦੇ ਵਿੱਚ ਅਸੀਂ ਕੋਈ 20 ਜਿਹੜੇ ਪੇਸ਼ੈਂਟ ਜਿਹੜੇ ਆ ਉਹ ਸੱਟਾਂ ਲੱਗੀਆਂ ਦੇ ਅਟੈਂਡ ਕੀਤੇ ਆ। ਉਹਨਾਂ ਚੋਂ 5 ਜਿਹੜੇ ਨੇ ਮੇਲ ਨੇ, 6 ਫੀਮੇਲ ਹੈ ਤੇ 3 ਜਿਹੜੀਆਂ ਨੇ ਲੜਕੀਆਂ ਨੇ ਤੇ 6 ਲੜਕੇ ਆ। ਕੁੱਲ 20 ਇਹ ਮਰੀਜ਼ ਹੈ। ਉਹਨਾਂ ਚੋਂ ਉਹਨਾਂ ਨੂੰ ਸਾਰਿਆਂ ਨੂੰ ਸਟੇਬਲ ਕੀਤਾ ਸਾਡੇ ਸਟਾਫ ਨੇ, ਪੂਰੀ ਟੀਮ ਨੇ, ਤੇ ਉਹਨਾਂ ਨੂੰ ਵਾਰਡ ਦੇ ਵਿੱਚ ਟਰਾਇਲ ਕਰਕੇ ਸ਼ਿਫਟ ਕਰ ਦਿੱਤਾ। ਤੇ ਇਹਨਾਂ ਮਰੀਜ਼ਾਂ ਚੋਂ ਕੁਝ ਗੰਭੀਰ ਸੱਟਾਂ ਵਾਲੇ 4 ਪੇਸ਼ੈਂਟ ਜਿਹੜੇ ਆ ਹੁਣ ਤੱਕ ਜਿਹੜੇ ਆ ਉਹ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤੇ ਜਾ ਚੁੱਕੇ ਆ। ਬਾਕੀ ਪੇਸ਼ੈਂਟ ਜਿਹੜੇ ਆ ਉਹਨਾਂ ਦਾ ਜ਼ੇਰੇ ਇਲਾਜ ਹੈ, ਐਕਸਰੇ ਵਗੈਰਾ ਹੋ ਰਿਹਾ, ਜਿਹੜੀ ਬਣਦੀ ਸਹੂਲਤ ਹੈ ਉਹ ਦਿੱਤੀ ਜਾ ਰਹੀ ਹੈ।